ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਮਿਹਰਾਂ ਜੀ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਚਾਹੀਦੀਆਂ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਵਾਹਵਾ ਟਾਈਮ ਹੀ ਪਾ ਦਿੰਦੇ ਜੀ।
ਟਾਈਮ ਵੀਰ ਜੀ ਇਦਾਂ ਆਪਣਾ ਇਹ ਨਹੀਂ ਸੁਭਾਅ ਵੀ ਇੱਧਰ ਨੂੰ ਕਹਿ ਦਈਏ ਵੀ ਦੋ ਆਉਣ ਘਲਾਤੀਆਂ ਚਾਰ ਆਇਆਂ ਨੂੰ, ਇੱਕ ਅੱਧਾ ਕਿਤੇ ਡੰਗਰ ਆਉਂਦਾ ਤੇ ਵੇਟ ਲੱਗ ਜਾਂਦਾ।
ਹਾਂਜੀ। ਅੱਛਾ।
ਨਾਲ ਝੋਨੇ ਦਾ ਵੀ ਕੰਮ ਆ ਤੇ ਫਿਰ ਐਵੇਂ ਉੱਧਰ ਵੀ ਧਿਆਨ ਰੱਖਣਾ ਪੈਂਦਾ ਆ।
ਆਹੋ, ਫਿਰ ਉੱਧਰ ਵੀ ਧਿਆਨ ਦੇਣਾ ਪੈਂਦਾ। ਹਾਂਜੀ ਹਾਂਜੀ।
ਹਾਂਜੀ, ਤਾਂ ਕਰਕੇ ਟਾਈਮ ਥੋੜ੍ਹਾ ਜਿਹਾ ਪੈ ਜਾਂਦਾ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
7710382375।
ਠੀਕ ਹੈ।
ਹਾਂਜੀ।
ਤੇ ਪਹਿਲਾਂ ਕਿਹੜੀ ਵਿਖਾ ਦਈਏ ਜੀ?
ਜਿਹੜੀ ਮਰਜ਼ੀ ਵਿਖਾ ਲਓ।
ਇੱਕ ਆਹ ਤਾਜੀ ਸੂਈ ਆ ਤੇ ਆਹ ਥੋੜੀ ਕੁੱਚੇ ਬੱਚੇ ਦੀ, ਪਹਿਲਾਂ ਇਹੀ ਦਿਖਾ ਦਈਏ ਫਿਰ।
ਇਹਦਾ ਬੱਚਾ ਥੋੜ੍ਹਾ ਜਿਹਾ ਉੱਚਾ ਜਿਹਾ।
ਕਿੰਨਾ ਜੇ ਇਹਦੇ ਕੋਲ ਦੁੱਧ?
ਇਹਦੇ ਥੱਲੇ ਵੀਰ ਜੀ ਦੁੱਧ 9 ਲੀਟਰ ਜੇ ਠੰਡਾ ਕਰਕੇ ਕੋਈ ਭਾਵੇਂ ਸਾਡੇ ਘਰ ਚਾਰ ਡੰਗ ਚੋਲੇ, ਵਿਖਾਵੇ ਵਾਲਾ 10 ਕਿਲੋ ਹੋਊਗਾ, ਠੰਡਾ ਕਰਕੇ 9 ਕਿਲੋ ਜਿੱਦਾਂ 9 ਲੀਟਰ ਭਾਵੇਂ ਚਾਰ ਡੰਗ ਚੋ ਕੇ ਖੜੇ।
ਪੱਕਾ ਦੁੱਧ ਹੈਗਾ 9 ਲੀਟਰ। ਤੇ ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਕੱਟੀ ਜੇ ਵੀਰ ਜੀ।
ਕੱਟੀ ਆ ਇਹਦੇ ਮਗਰ।
ਹਾਂਜੀ।
ਖੋਲੋ ਹਾਂ ਫਿਰ, ਤੋਰੀਏ ਇੱਕ ਵਾਰੀ ਨੂੰ। ਬਾਕੀ ਇਹ ਆ ਵੀ ਹੈਗੀ ਪੂਰੀ ਜਵਾਨ ਆ, ਕੱਦ ਕਾਠ 'ਚ ਭਾਰੀ ਆ ਮੱਝ ਜਿਹੜੀ ਪੂਰੀ। ਬਾਕੀ ਉਮੀਦ ਹੈ ਵੀ ਜਦੋਂ ਇਹ ਤਾਜੀ ਸੂਈ ਹੋਣੀ ਆ, ਦੁੱਧ ਇਹਨੇ ਉਦੋਂ
ਉਦੋਂ ਉਹਦੇ ਵੀ 14-15 ਕਿਲੋ ਦੁੱਧ ਦੇਈ ਜਾਂਦੀ।
14-15 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਨੇ ਜਦੋਂ ਬਿਲਕੁਲ ਤਾਜੀ ਸੂਈ ਸੀ ਉਹਦੇ ਕੋਲ।
ਹੁਣ ਵੀ ਸੱਜਰਾ ਜਿਹੜਾ ਦੇਣ ਦੀ ਅਜੇ ਵਿਚਾਰੀ।
ਹੁਣ ਵੀ ਜਿਹੜਾ ਵਾ ਇੰਨੀ ਗਰਮੀ 'ਚ ਵੀ 9 ਲੀਟਰ ਦੁੱਧ ਇਹਦੇ ਕੋਲ ਹੈਗਾ ਆ। ਬਾਕੀ ਜੇ ਮੌਸਮ ਦਾ ਥੋੜਾ ਜਿਹਾ, ਸਾਰਿਆਂ ਦੇ ਘਰ ਘਰ ਹੀ ਗਰਮੀ ਆ, ਸਾਰਿਆਂ ਵੀਰਾਂ ਨੂੰ ਪਤਾ ਹੀ ਆ ਵੀ ਹੁਣ ਜਿਹੜੀ ਆ 12 ਲੀਟਰ ਵਾਲੀ ਉਹ 9-10 ਲੀਟਰ ਹੀ ਦੇਣ ਦੀ ਆ।
ਹਾਂਜੀ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ 'ਚ ਚੰਗੀਆਂ। ਹਾਂ, ਥਣ ਵੀ ਦੇਖ ਸਕਦੇ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਕੱਟੀ ਵੀ ਮਗਰ ਬੜੀ ਵਧੀਆ ਆ।
ਮਗਰ ਇਹਦੇ ਕੱਟੀ ਆ ਹਨਾ।
ਹਾਂਜੀ ਹਾਂਜੀ।
ਚਲੋ ਹੁਣ ਇਹ ਆਪਾਂ ਬੱਚੇ ਦਿਖਾ ਦਿੰਨੇ ਆ। ਤੇ ਇਹਦਾ ਮੁੱਲ ਫਿਰ?
ਹਾਂਜੀ। ਮੁੱਲ ਵੀਰ ਜੀ ਭਾਵੇਂ ਕੋਈ 65 ਕਰਾ ਲੇ, 60 ਕਰਾ ਲੇ, 58,000 ਦੀ ਦੇ ਦਾਂਗੇ।
58,000 ਦੀ।
ਹਾਂਜੀ।
ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਬਾਕੀ ਹਾਂ, ਥੋੜਾ ਬਹੁਤਾ ਮਾਨ ਤਾਨ ਕਰਨਾ ਹੈ।
ਠੀਕ ਹੈ।
ਹਾਂਜੀ।
ਤੇ ਜਿਹੜਾ ਵਾ ਕਿੰਨੇ ਕੁ ਚਿਰ ਦੀ ਉਸ ਤਰ੍ਹਾਂ ਸੂਈ ਆ?
ਸੂਈ ਨੂੰ ਵੀਰ ਜੀ ਇਹਨੂੰ 3 ਮਹੀਨਿਆਂ ਤੋਂ ਟਾਈਮ ਉੱਤੇ ਹੋਣਾ, ਜੇ ਤਿੰਨਾਂ ਦੀ ਲਾ ਲੇ ਕੋਈ ਚੌਂ ਦੀ ਲਾ ਲੇ, ਕੱਟੀ ਵਧੀਆ ਮਗਰ ਪਲੀ ਹੈ।
ਠੀਕ ਹੈ ਜੀ।
ਐਵੇਂ ਕਹਿ ਦਈਏ ਕਿ ਇਹਨੂੰ 10 ਦਿਨਾਂ ਦੀ ਜੰਮੀ ਹੋ ਗਈ।
ਤੇ ਹੁਣ ਇੱਕ ਆ ਵੀ ਝੋਟੀ ਬੜੀ ਖੂਬਸੂਰਤ ਹੈ, ਬਿਲਕੁਲ ਛੋਟਾ ਸਿੰਗ ਆ।
ਉਧਰੋਂ
ਇਹ ਵੀ ਬੜੇ ਹੌਲੇ ਜਿਹੇ ਭਾਅ 'ਚ ਤੁਹਾਨੂੰ ਦਿਖਾਉਣੀ ਹੈ, ਤਾਜੀ ਸੂਈ ਆ ਇਹ ਵਾਲੀ।
ਕੱਢਾਂ ਬਾਹਰ ਇਹਨੂੰ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਵੀਰ ਜੀ?
ਇਹਨੂੰ ਵੀਰ ਜੀ ਸੂਈ ਨੂੰ 20 ਕੁ ਦਿਨਾਂ ਦੇ ਲਾਗੇ ਬੰਨੇ ਟਾਈਮ ਹੋ ਗਿਆ ਜੀ।
ਅੱਛਾ, ਤੇ 10 ਲੀਟਰ ਤਿਆਰ ਆ।
ਹਾਂਜੀ, ਇਹਦੇ ਥੱਲੇ 10 ਲੀਟਰ ਦੁੱਧ ਤਿਆਰ ਜੀ।
ਤੇ ਇਹਦਾ ਇੱਕ ਥਣ ਨਹੀਂ ਚੱਲਦਾ ਹਨਾ, ਮਗਰਲਾ ਚੱਲਦਾ ਨਹੀਂ ਇੱਕ ਥਣ ਇਹਦਾ।
ਹਾਂਜੀ, ਤੇ ਮਗਰ ਇੱਕ ਥਣ ਨਹੀਂ ਜਿਹੜਾ ਮਗਰਲਾ ਚੱਲਦਾ ਤਿੰਨਾਂ ਦੀ। ਹਾਂਜੀ, ਬਾਕੀ ਹੈ ਸਾਰੀ ਜੈਡ ਬਲੈਕ ਜੀ।
ਤੋਰੋ। ਬਾਕੀ ਹੈਗੀ ਇਹ ਆ ਵੀ ਝੋਟੀ ਸੋਹਣੀ ਆ।
ਗਾਂ ਜਿੰਨੇ ਕਿਸੇ ਨੇ ਬੱਚੇ ਲੈਣੇ ਆ ਉਹ ਵਧੀਆ ਡੇਅਰੀ ਵਾਲੇ ਆ।
ਤੇ ਮਗਰ ਕੀ ਆ ਇਹਦੇ?
ਮਗਰ ਇਹਦੇ ਕੱਟਾ ਜੀ।
ਮਗਰ ਇਹਦੇ ਕੱਟਾ।
ਹਾਂਜੀ।
ਹੈਗੀ ਝੋਟੀ ਆ ਜਿਹੜੀ, ਦੂਸਰਾ ਸੂਆ ਇਹ ਸੂਈ, ਥੋੜਾ ਕੁ ਡਰਦੀ ਹੈ ਤੇ ਇਹ ਵੀ ਸਰੀਰੋਂ ਵੀ ਪੂਰੀ ਭਾਰੀ ਆ, ਵਜਨ ਚ ਪੂਰੀ ਆ ਤੇ ਇਹਦਾ ਇੱਕ ਮਗਰਲਾ ਥਣ ਨਹੀਂ ਚੱਲਦਾ।
ਜੀ
ਥੋੜਾ ਡਰਦੀ ਡਰਦੀ ਸਾਡੇ ਤੋਂ। ਲੈ ਜਾ ਵੀਰ ਜੀ। ਬਾਕੀ ਥੱਲੇ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ। ਇਹ ਆ ਵੀ ਕਈ ਵਾਰੀ ਘਰਾਂ 'ਚ ਪਸ਼ੂ ਬਾਹਰ ਕੱਢੇ ਨਹੀਂ ਹੁੰਦੇ ਤੇ ਫਿਰ ਇਸ ਤਰ੍ਹਾਂ ਬਾਹਰਲੇ ਬੰਦੇ ਤੋਂ ਕਈ ਵਾਰੀ ਡਰ ਜਾਂਦੀਆਂ। ਹਾਂ, ਦੇਖ ਸਕਦੇ ਜਿਸ ਤਰ੍ਹਾਂ ਸਾਫ਼ ਪਤਾ ਲੱਗਣ ਡਿਆ ਕਿ ਡਰਦੀ ਆ। ਆ ਮਗਰਲਾ ਥਣ ਜਿਹੜਾ ਹੈ ਹੀ ਨਹੀਂ, ਬਿਲਕੁਲ ਚੜਿਆ ਵਾ ਜਿਹੜਾ ਨਾਲ। ਤੇ ਇਹਦਾ ਫਿਰ ਮੁੱਲ?
ਇਹਦਾ ਵੀ ਮੁੱਲ ਵੀਰ ਜੀ ਭਾਵੇਂ 65 ਕਰਾ ਲੇ, 60 ਕਰਾ ਲੇ, ਇਹ ਵੀ 58,000 ਦੀ।
ਇਹ ਵੀ 58,000 ਦੀ।
10 ਲੀਟਰ ਦੁੱਧ ਠੰਡਾ ਕਰਕੇ ਭਾਵੇਂ ਕੋਈ 10 ਡੰਗ ਮਿਣ ਕੇ ਖੜੇ।
ਤੇ ਜੋੜਾ ਕੋ ਪਾਲੂਗਾ ਤੇ?
ਜੋੜਾ ਕੋਈ ਖੜੇਗਾ ਤੇ ਇੱਕ 15 ਦਾ ਦੇ ਦਾਂਗੇ।
ਅੱਛਾ, ਇੱਕ 15 ਦਾ।
ਹਾਂਜੀ।
ਉਸ ਤਰ੍ਹਾਂ ਬਣਦਾ ਵਾ ਇਹ ਇੱਕ 16 ਦਾ ਬਣਦਾ ਵਾ, ਹਨਾ?
16 ਹਜ਼ਾਰ ਹੋਰ ਛੱਡ ਦਾਂਗੇ।
ਹਜ਼ਾਰ ਛੱਡ ਦੋਗੇ।
ਹਾਂਜੀ।
ਠੀਕ ਆ। ਤੇ ਉਹ ਦਿਖਾ ਦਈਏ ਬੱਚੇ ਇੱਕ।
ਬੱਚੇ ਵੀਰ ਜੀ ਆ ਜਾਣਾ ਤੇ ਗਰਮੀ ਬੜੀ ਆ ਅੰਦਰ ਸਿੱਧੇ।
ਜਿਹੜੀ ਤਿੱਲੜ ਆ ਉਹਦਾ ਆਹ ਵਾਲਾ ਕੱਟਾ ਆ।
ਹਾਂਜੀ ਹਾਂਜੀ।
ਤੇ ਆਹ ਕੱਟੀ ਆ।
ਆਹ ਕੱਟੀ ਜਿਹੜੀ ਦੂਜੀ ਵੱਡੀ ਮੱਝ ਦੀ ਹੈ, ਇਹਨੂੰ ਕੋਈ ਲਾ ਲੇ 4 ਮਹੀਨਿਆਂ ਦੀ ਲਾ ਲੇ, ਕੋਈ 3 ਦੀ ਲਾ ਲੇ।
ਵੱਡੀ ਮੱਝ ਦੀ ਆਹ ਕੱਟੀ ਜੀ। ਠੀਕ ਹੈ ਜੀ।
ਹਾਂਜੀ।
ਬਾਕੀ ਇਹ ਆ ਵੀ ਦੋਵੇਂ ਸੂਈਆਂ ਸਵਾਈਆਂ ਵਾ।
ਬਿਲਕੁਲ ਬਿਲਕੁਲ।
ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।